ਅਗਲੀ ਗੱਲਬਾਤ ਦੋਸਤੋ ਇਸ ਵੇਲੇ ਇਮੀਗ੍ਰੇਸ਼ਨ ਬਾਰੇ ਕਰਨੀ ਹੈ। ਇੱਕ ਪੋਲ ਆਈ ਹੈ ਨਵੀਂ, ਇਹਦੇ ਵਿੱਚ ਜਿਹੜੇ 67% ਇਮੀਗ੍ਰੈਂਟਸ ਨੇ, ਸਪੈਸ਼ਲੀ ਜਿਹੜੇ ਕੈਨੇਡਾ ਦੇ ਵਿੱਚ ਪਿਛਲੇ 6 ਸਾਲਾਂ ਤੋਂ ਰਹਿੰਦੇ ਆ, ਉਹ ਇਹ ਕਹਿੰਦੇ ਆ ਕਿ ਇੰਟਰਨੈਸ਼ਨਲ ਸਟੂਡੈਂਟਸ ਦੀਆਂ ਪਾਲਿਸੀ ਸਖਤ ਹੋਣੀਆਂ ਚਾਹੀਦੀਆਂ, ਜਾਂ ਈਵਨ ਜੇ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਚੱਲ ਜਾਂਦੇ ਆ ਤਾਂ ਉੱਥੇ ਇਹ ਗਿਣਤੀ 77% ਹੋ ਜਾਂਦੀ ਹੈ ਸਾਊਥ ਏਸ਼ੀਅਨ ਇਮੀਗ੍ਰੈਂਟਸ ਦੇ ਵਿੱਚ। ਮਤਲਬ ਇੱਕ ਤਾਂ ਹੈਗਾ ਵੀ ਅਸੀਂ ਸਾਰੇ ਬਾਹਰੋਂ ਆਏ ਆ ਸਾਊਥ ਏਸ਼ੀਅਨ, ਤੇ ਜਿਹੜੇ ਵਾਈਟ ਨੇ ਉਹ ਕਿਸੇ ਨਾ ਕਿਸੇ ਤਰ੍ਹਾਂ ਦਾ ਵਿਰੋਧ ਕਰਦੇ, ਉਹ ਕਹਿੰਦੇ ਇਹ ਨਹੀਂ ਹੈ ਅਸਲ ਦੇ ਵਿੱਚ। ਇੱਕ ਤਾਂ ਕੈਨੇਡਾ ਦੇ ਵਿੱਚ ਓਵਰਆਲ ਰਹਿਣ ਵਾਲੇ ਜਿਹੜੇ 67% ਇਮੀਗ੍ਰੈਂਟ ਆ, ਜਿਹੜੇ ਬਾਹਰੋਂ ਆ ਕੇ ਇੱਥੇ ਰਹਿੰਦੇ ਆ, ਉਹ ਵਿਰੋਧ ਕਰ ਰਹੇ ਆ। ਜਦੋਂ ਇਕੱਲੇ ਸਾਊਥ ਏਸ਼ੀਅਨ ਦੇ ਵਿੱਚ ਦੇਖਦੇ ਆ ਤਾਂ ਉੱਥੇ ਗਿਣਤੀ 77% ਚਲੇ ਜਾਂਦੀ, ਵੀ 100 ਚੋਂ 77 ਜਣੇ ਕਹਿੰਦੇ ਆ ਵੀ ਸਟੂਡੈਂਟਾਂ ਦੇ ਉੱਤੇ ਕਾਨੂੰਨ ਸਖਤ ਕਰ ਦਿਓ। ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ, ਅਸਰ ਉਹਨਾਂ ਦੇ ਉੱਤੇ ਪੈ ਰਿਹਾ। ਕੁਝ ਸਟੂਡੈਂਟਸ ਜਿਹੜੇ ਨੇ ਉਹ ਚਾਈਨਾ ਤੋਂ ਆਏ ਨੇ ਇੱਥੇ, ਉਹ ਬਹੁਤ ਜ਼ਿਆਦਾ ਕੰਸਰਨ ਨੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਨੂੰ ਲੈ ਕੇ, PGWP ਬਾਰੇ, ਕਿ ਉਹਨਾਂ ਦੇ ਲਈ ਹੁਣ ਔਖਾ ਹੋ ਗਿਆ ਕੈਨੇਡਾ ਦੇ ਵਿੱਚ ਸਟੇ ਕਰਨਾ। ਗ੍ਰੈਜੂਏਟਸ ਜਿਹੜੇ ਸਟੂਡੈਂਟਸ ਨੇ ਉਹਨਾਂ ਦੇ ਉੱਤੇ ਅਸਰ ਪੈ ਰਿਹਾ ਇੰਟਰਨੈਸ਼ਨਲ ਸਟੂਡੈਂਟਸ ਦਾ, ਕਿ ਉਹ ਜ਼ਿਆਦਾ ਜਿਹੜਾ ਮੁਸ਼ਕਲ ਹੋ ਰਿਹਾ ਉਹਨਾਂ ਦੇ ਲਈ ਕੈਨੇਡਾ ਦੇ ਵਿੱਚ ਰਹਿਣਾ ਤੇ ਆਪਣੀ ਜਿਹੜੀ PR ਨੂੰ ਪਰਸਿਊ ਕਰਨਾ। ਇਸ ਵੇਲੇ ਇਹ ਉਹ ਸਮਾਂ ਆ ਜਦੋਂ ਕੈਨੇਡਾ ਦੇ ਵਿੱਚ ਲਗਭਗ 1,30,000 ਸਟੂਡੈਂਟਸ ਦਾ ਭਵਿੱਖ ਦਾਅ ਤੇ ਲੱਗਿਆ ਆ ਕਿ ਉਹਨਾਂ ਨੂੰ ਵਰਕ ਪਰਮਿਟ ਮਿਲਣਾ ਜਾਂ ਨਹੀਂ ਮਿਲਣਾ। ਸਰਕਾਰ ਕਹਿੰਦੀ ਅਸੀਂ ਨਹੀਂ ਦੇਣਾ। ਅੰਟੈਰੀਓ ਦੇ ਵਿੱਚ ਲਗਾਤਾਰ ਮਤਲਬ ਕਦੋਂ ਦਾ ਧਰਨਾ ਪੱਕਾ ਹੀ ਚੱਲ ਰਿਹਾ, ਉੱਥੇ ਸਟੂਡੈਂਟਸ ਜਿਹੜੇ ਬੈਠੇ ਆ ਆਪਣੀ ਆਵਾਜ਼ ਉਠਾ ਰਹੇ ਆ ਵੀ ਅਸੀਂ ਇੰਨਾ ਟੈਕਸ ਦੇ ਚੁੱਕੇ ਆ, ਇੰਨਾ ਕੁਝ ਇੱਥੇ ਕਰ ਚੁੱਕੇ ਆ, ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਪੱਕੇ ਕੀਤਾ ਜਾਵੇ। ਅੱਗੇ ਤੋਂ ਸਖਤੀ ਕਰ ਦਿਓ, ਨਾ ਸੱਦੋ, ਪਰ ਜਿਹੜੇ ਸੱਦੇ ਆ ਘੱਟੋ ਘੱਟ ਉਹਨਾਂ ਨੂੰ ਤੇ ਪੱਕੇ ਕਰੋ। ਇਮੀਗ੍ਰੇਸ਼ਨ ਦੇ ਉੱਤੇ ਇਸ ਵੇਲੇ ਡਿਬੇਟ ਬਹੁਤ ਜ਼ਿਆਦਾ ਆ। ਮੇਜਰ ਇਸ਼ੂ ਆਉਣ ਵਾਲੀ ਕੈਨੇਡੀਅਨ ਇਲੈਕਸ਼ਨ ਦੇ ਵਿੱਚ ਇਮੀਗ੍ਰੇਸ਼ਨ ਆ। 80% ਇਮੀਗ੍ਰੈਂਟਸ ਜਿਹੜੇ ਕਹਿੰਦੇ ਆ ਕਿ ਇਹਦਾ VOTING decision ਦੇ ਉੱਤੇ ਅਸਰ ਪਊਗਾ ਵੀ ਤੁਹਾਡੀ ਪਾਲਿਸੀ ਕੀ ਆ। ਸਰਕਾਰ ਇਹਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਮੀਗ੍ਰੇਸ਼ਨ ਮਿਨਿਸਟਰ ਸਾਡੇ ਮਾਰਕ ਮਿਲਰ ਜਿਹੜੇ ਸਪੋਰਟ ਕਰਦੇ ਆ ਕਿ ਨਵੇਂ ਮੈਜਰ ਸਪੋਰਟ ਕਰਦੇ ਆ, ਜਿਹੜੇ ਨਵੇਂ ਮੈਜਰਸ ਲਏ ਗਏ ਆ, ਉਹ ਇਹ ਕਹਿੰਦੇ ਆ ਕਿ ਇਹਦੇ ਨਾਲ ਇੰਟਰਨੈਸ਼ਨਲ ਸਟੂਡੈਂਟ ਵੀਜ਼ਾ ਪ੍ਰੋਗਰਾਮ ਨੂੰ ਜ਼ਿਆਦਾ ਇਫੈਕਟਿਵਲੀ ਲਾਗੂ ਕੀਤਾ ਜਾ ਸਕਦਾ। ਸੋ ਦੇਖੋ ਕੀ ਬਣਦਾ, ਪਰ ਇਸ ਵੇਲੇ ਓਵਰਆਲ ਜਿਹੜਾ ਵਿਰੋਧ ਇਮੀਗ੍ਰੇਸ਼ਨ ਦੀਆਂ ਨੀਤੀਆਂ ਦਾ ਹੋ ਰਿਹਾ ਤੇ ਕਿਹਾ ਜਾ ਰਿਹਾ ਕਿ ਸਖਤੀ ਕੀਤੀ ਜਾਵੇ। ਕੈਨੇਡਾ ਦੇ ਵਿੱਚ ਫੈਡਰਲ ਰਾਜਨੀਤੀ ਦੇ ਵਿੱਚ ਇਸ ਵੇਲੇ ਜਿਹੜਾ ਇਮੀਗ੍ਰੇਸ਼ਨ ਸੰਬੰਧੀ ਲੋਕ ਜਿਹੜੇ ਆ ਕਿਸ ਤਰੀਕੇ ਦੇ ਨਾਲ ਸੋਚਦੇ ਆ ਜਾਂ ਫੈਡਰਲ ਰਾਜਨੀਤੀ ਦੇ ਵਿੱਚ ਇਸ ਵੇਲੇ ਕੀ ਕੁਝ ਹੋ ਰਿਹਾ, ਸਰਕਾਰ ਜਿਹੜੀ ਇਸ ਵੇਲੇ ਕਿਹੜੀ ਚੱਲ ਰਹੀ ਆ ਤੇ ਇਹ ਜਿਹੜੀ ਸਰਕਾਰ ਆ ਇਹ ਜਿਹੜੀ ਕਿਹਦੇ ਹੱਕ ਦੇ ਵਿੱਚ ਇਸ ਵੇਲੇ ਵੋਟਾਂ ਜ਼ਿਆਦਾ ਨੇ। ਦੇਖੋ, ਇੱਕ ਲੇਟੈਸਟ ਰਿਸਰਚ ਆਈ ਆ ਨੈਨੋਜ਼ ਰਿਸਰਚ ਦੀ, ਉਹਨਾਂ ਨੇ ਨੰਬਰ ਦੱਸੇ ਆ। ਨੰਬਰ ਇਹ ਦੱਸਿਆ ਕਿ ਪੀਅਰ ਪੋਲੀਏਵ, ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ, ਫੈਡਰਲ ਕੰਜ਼ਰਵੇਟਿਵ ਪਾਰਟੀ ਦੇ ਉਹ ਹੈਗੇ ਨੇ ਆਗੂ, ਉਹਨਾਂ ਨੇ ਕਾਫੀ ਵੱਡੀ ਲੀਡ ਹਾਸਲ ਕਰ ਲਈ ਆ ਆਪਣੀ ਸਪੋਰਟ ਦੇ ਵਿੱਚ ਤੇ ਜਸਟਨ ਟਰੂਡੋ ਦੀ ਲਿਬਰਲ ਪਾਰਟੀ ਪਿੱਛੇ ਰਹਿ ਗਈ ਆ। ਦੂਜੀ ਖਾਸ ਗੱਲ, ਪਿੱਛੇ ਤੇ ਉਹ ਰਹਿ ਗਈ ਆ ਪਰ ਐਨਡੀਪੀ ਦੇ ਬਰਾਬਰ ਆ ਗਈ ਆ। ਜਸਟਨ ਟਰੂਡੋ ਜਿਹੜੇ ਨੇ ਉਹ ਥੱਲੇ ਆਉਂਦੇ ਆਉਂਦੇ ਐਨਡੀਪੀ ਦੇ ਬਰਾਬਰ ਆ ਕੇ, ਜਿਹੜੀ ਨੈਨੋਸ ਦੀ ਬੈਲਟ ਟਰੈਕਿੰਗ ਆ ਉਹਦੇ ਵਿੱਚ ਕੰਜ਼ਰਵੇਟਿਵ ਪਾਰਟੀ ਨੂੰ ਇਸ ਵੇਲੇ 41.6% ਦੱਸਿਆ ਇਹਨਾਂ ਨੇ। 20 ਪੁਆਇੰਟ ਜ਼ਿਆਦਾ ਆ ਇਹਨਾਂ ਦੀ ਸ਼ੇਅਰ ਲਿਬਰਲ ਪਾਰਟੀ ਨਾਲੋਂ ਤੇ ਲਿਬਰਲ ਪਾਰਟੀ 21.5 ਦੇ ਉੱਤੇ ਆ ਗਈ ਹੈ। 4.4 ਹਫ਼ਤਿਆਂ ਦੇ ਵਿੱਚ ਇਹ ਹੋਰ ਥੱਲੇ ਚਲੇ ਗਈ ਆ। ਐਨਡੀਪੀ ਜਿਹੜੀ ਹੈਗੀ ਆ ਥੋੜੀ ਜੀ ਅੱਗੇ ਆ, ਉਹ 21.6 ਆ ਲਿਬਰਲਸ ਨਾਲੋਂ ਤੇ ਐਨਡੀਪੀ 21.6 ਆ ਤੇ ਜਿਹੜੇ ਇਹ ਹੈਗੇ ਆ ਇਹ 21.5 ਆ। ਕਹਿਣ ਦਾ ਮਤਲਬ ਲਿਬਰਲ ਪਾਰਟੀ ਇਸ ਵੇਲੇ ਤੀਜੇ ਨੰਬਰ ਦੇ ਉੱਤੇ ਚੱਲ ਰਹੀ ਆ। ਇਹ ਬਹੁਤ ਵੱਡਾ ਫਰਕ ਆ ਜਿਹੜਾ ਪੀਅਰ ਪੋਲੀਐਵ ਦੇ ਲਈ ਕਹਿ ਲਓ ਇੱਕ ਡ੍ਰੀਮ ਸਿਨੈਰੀਓ। ਇਸ ਵੇਲੇ ਜਿਹੜੇ ਨੈਨੋਜ਼ ਰਿਸਰਚ ਦੇ ਫਾਊਂਡਰ ਨੇ ਨਿਕ ਨੈਨੋਜ਼, ਉਹਨਾਂ ਨੇ ਆਪਣੀ ਲੇਟੈਸਟ ਜਿਹੜੀ ਟਿੱਪਣੀ ਕੀਤੀ ਆ, 20 ਪੁਆਇੰਟ ਦਾ ਐਡਵਾਂਟੇਜ ਬਹੁਤ ਜ਼ਿਆਦਾ ਇੱਕ ਮਤਲਬ ਸਪਲਿਟ ਬਹੁਤ ਵੱਡਾ ਆ ਜਿਹੜਾ ਲੱਗਦਾ ਕਿ ਪੂਰਾ ਨਹੀਂ ਹੋਣਾ। 15 ਤੋਂ ਲੈ ਕੇ ਜਿਹੜੇ ਟਰੂਡੋ ਪ੍ਰਾਈਮ ਮਿਨਿਸਟਰ ਬਣੇ ਆ 15 ਦੇ ਵਿੱਚ, 15 ਤੋਂ ਲੈ ਕੇ ਲਿਬਰਲਸ ਨੂੰ ਇੰਨੀ ਜਿਹੜੀ ਆ ਕਦੇ ਵੀ ਮਤਲਬ ਥੱਲੇ ਤੇ ਜਾਂਦੇ ਰਹੀ ਆ ਲਿਬਰਲ ਦੀ ਰੇਟਿੰਗ, ਐਨਡੀਪੀ ਤੋਂ ਥੱਲੇ ਕਦੇ ਨਹੀਂ ਸੀ ਗਈ, ਪਰ ਇਹ ਪਹਿਲੀ ਵਾਰੀ ਹੋਇਆ ਕਿ 0.1% ਡੈਫੀਸਿਟ ਦੇ ਨਾਲ ਇਹ ਹਜੇ ਵੀ ਜਿਹੜਾ, ਹਾਲਾਂਕਿ ਉਹਦੇ ਵਿੱਚ ਮਾਰਜਨ ਆਫ ਐਰਰ ਵੀ ਆ, ਪਰ ਇੱਥੇ ਤੱਕ ਪਹੁੰਚ ਗਿਆ। ਥੱਲੇ ਤੀਜੇ ਨੰਬਰ ਦੇ ਉੱਤੇ ਇਸ ਵੇਲੇ ਲਿਬਰਲਸ ਪਹੁੰਚ ਗਿਆ। ਨੈਨੋਸ ਨੇ ਇਹ ਵੀ ਕਿਹਾ ਆ ਕਿ ਐਨਡੀਪੀ ਦੇ ਲਈ ਇਹ ਇੱਕ ਚੰਗੀ ਖਬਰ ਆ ਤੇ ਪਰ ਐਬਸੋਲੂਟਲੀ ਟੈਰੀਬਲ ਜਿਹੜਾ ਸ਼ਬਦ ਵਰਤਿਆ ਗਿਆ ਉਹ ਇਸ ਵੇਲੇ ਲਿਬਰਲਸ ਦੇ ਲਈ ਆ। ਇਹ ਜਿਹੜੇ ਕਿ ਸਪੋਰਟ ਇਹਨਾਂ ਦੀ ਕਿੱਥੇ ਚਲੇ ਗਈ ਜਾਂ ਲੋਕ ਕਿਉਂ ਇਹਨਾਂ ਤੋਂ ਪਿੱਛੇ ਹਟ ਗਏ ਆ, ਇਹ ਬਹੁਤ ਵੱਡੀ ਚੀਜ਼ ਆ। ਇਹ ਇੱਕ ਜਿਹੜੀ ਪੋਲੀਟੀਕਲ ਜਿਹੜੀ ਇਹਨਾਂ ਦੀ ਜਿਹੜਾ ਹਾਰਮ ਆ ਉਹ ਜ਼ਿਆਦਾ ਵੱਡਾ ਹੋਇਆ ਆ। ਜੇ ਇਹ ਟ੍ਰੈਂਡ ਇਸੇ ਤਰ੍ਹਾਂ ਜਾਰੀ ਰਿਹਾ ਤਾਂ ਬਹੁਤ ਮਾੜਾ ਹੋਊਗਾ। ਜਿਹੜੇ ਉਹ ਫਿਗਰ ਆਊਟ ਇਹਨਾਂ ਨੂੰ ਉਹ ਕਹਿੰਦੇ ਵੀ ਇਹ ਫਿਗਰ ਆਊਟ ਕਰਨਾ ਚਾਹੀਦਾ ਕਿ ਕੀ ਕੀਤਾ ਜਾ ਸਕਦਾ ਇਸ ਵੇਲੇ ਕੰਪੀਟੀਸ਼ਨ ਦੇ ਵਿੱਚ, ਕਿ 20 ਪੁਆਇੰਟ ਦਾ ਗੈਪ ਬਹੁਤ ਵੱਡਾ ਗੈਪ ਆ। ਤੇ ਇਹ ਮਤਲਬ ਦੂਜੀ ਇਹ ਆ ਵੀ ਹੁਣ ਲੜਾਈ ਦੂਜੇ ਨੰਬਰ ਦੇ ਉੱਤੇ ਰਹਿ ਗਈ ਆ, ਵੀ ਜਿਹੜੀ ਸੈਕੰਡ ਪਲੇਸ ਦੇ ਉੱਤੇ ਕਿੱਦਾਂ ਆਉਣਾ, ਇਹੀ ਰੌਲਾ ਰਹਿ ਗਿਆ। ਲਿਬਰਲ ਜਿਹੜੇ ਨੇ ਅਸਲ ਦੇ ਵਿੱਚ ਉਹ ਕੰਜ਼ਰਵੇਟਿਵ ਦੇ ਅਗੇਂਸਟ ਕੰਪੀਟ ਹੀ ਨਹੀਂ ਕਰ ਰਹੇ।
ਇਸ ਵੇਲੇ ਲਿਬਰਲਸ ਜਿਹੜੇ ਨੇ ਉਹ ਜਗਮੀਤ ਸਿੰਘ ਦੇ ਅਗੇਂਸਟ ਕੰਪੀਟ ਕਰ ਰਹੇ ਆ, ਨਿਊ ਡੈਮੋਕਰੈਟਸ ਦੇ ਅਗੇਂਸਟ ਕੰਪੀਟ ਕਰ ਰਹੇ ਆ। ਸੋ ਇਹ ਜਿਹੜੀ ਸੀਟ ਪ੍ਰੋਜੈਕਸ਼ਨਸ ਆ ਲਿਬਰਲ ਦੀ, ਉਹ ਫੇਡ ਹੋ ਰਹੀ ਆ। ਨੈਨੋਸ ਨੇ ਜਿਹੜੀਆਂ ਪ੍ਰੋਜੈਕਸ਼ਨ ਸੈੱਟ ਕੀਤੀਆਂ, ਉਹਨਾਂ ਨੇ ਕੈਲਕੂਲੇਟ ਕੀਤਾ ਕਿ ਪਪੂਲਰ ਵੋਟ ਜਿਹੜੀ ਕਿੱਦਾਂ ਜਾ ਰਹੀ ਆ ਜਾਂ ਮੁੜ ਕੇ ਉਹ ਪਪੂਲਰ ਵੋਟ ਫਿਰ ਰਾਈਡਿੰਗਸ ਜਿਹੜੀਆਂ ਜਿੱਤਣ ਦੇ ਵਿੱਚ ਕਿੰਨੀ ਟਰਾਂਸਲੇਟ ਹੁੰਦੀ ਆ, ਉਸ ਮੈਪ ਦੇ ਵਿੱਚ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਫੇਡ ਹੋ ਰਿਹਾ। ਟੋਰਾਂਟੋ, ਹੈਮਿਲਟਨ, ਅੰਟਾਰੀਓ ਏਰੀਆ ਜਾਂ ਜਿੱਥੇ ਕਲੀਨ ਸਵੀਪ ਸੀਗਾ ਲਿਬਰਲ ਦਾ 21 ਦੇ ਵਿੱਚ, ਉੱਥੇ ਵੀ ਮਿਕਸ ਜਿਹਾ ਹੋ ਗਿਆ ਵੀ ਕੰਜ਼ਰਵੇਟਿਵ ਤੇ ਇਹ ਅਨਡਿਸਾਈਡਡ ਸੀਟਸ ਜੀਆਂ ਉਧਰਲੇ ਪਾਸੇ ਨੂੰ ਚਲੀਆਂ ਗਈਆਂ। 21 ਦੀ ਫੈਡਰਲ ਇਲੈਕਸ਼ਨ ਦੇ ਵਿੱਚ ਇਹ ਬਹੁਤ ਵੱਡਾ ਫਰਕ ਸੀਗਾ। ਜਿਹੜੀਆਂ ਰਾਈਡਿੰਗ ਸੀਗੀਆਂ, ਜਿੱਦਾਂ ਆਟਵਾ ਸੈਂਟਰ ਵਰਗੀਆਂ ਸੀਗੀਆਂ, ਬੇਸਿਕਲੀ ਇਹ ਟੌਸ ਅਪ ਸੀਗੀਆਂ NDP ਵਿੱਚ ਤੇ ਲਿਬਰਲਸ ਦੇ ਵਿੱਚ, ਪਰ ਹੁਣ ਉਹ ਕਲੀਅਰ ਕੱਟ ਜਿਹੜੀਆਂ ਆ ਉਹ ਬੇਸਿਕਲੀ ਕੰਜ਼ਰਵੇਟਿਵ ਉਧਰਲੇ ਪਾਸੇ, ਜਿਹੜੇ ਸਬਅਰਬਨ ਆਟਵਾ ਆ ਉਧਰਲੇ ਪਾਸੇ ਵੀ ਜਾ ਰਹੇ ਆ। ਸੋ ਤਸਵੀਰ ਜਿਹੜੀ ਇਸ ਵੇਲੇ ਕਾਫੀ ਗੜਬੜਾਈ ਆ ਜਾਂ ਇਦਾਂ ਕਹਿ ਲਓ ਲਿਬਰਲਸ ਦੇ ਲਈ ਬਹੁਤੀ ਚੰਗੀ ਨਹੀਂ ਆ। ਦੇਖੋ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਆ ਸਕਦੇ ਆ ਦੁਬਾਰਾ ਵਾਪਸ, ਜਿੱਦਾਂ ਦੀਆਂ ਇਹਨਾਂ ਦੇ ਪਾਲਿਸੀਜ਼ ਕੀਤੀਆਂ ਆ ਉਹਦੇ ਨਾਲ, ਜਾਂ ਇੱਥੇ ਕਿਤੇ ਰਹਿ ਜਾਂਦੇ ਆ। ਤੀਜੇ ਨੰਬਰ ਤੇ ਆਉਣਾ ਆਪਣੇ ਆਪ ਦੇ ਵਿੱਚ ਬਹੁਤ ਬਹੁਤ ਇੱਕ ਹੈਰਾਨੀ ਵਾਲੀ ਗੱਲ ਆ। ਠੀਕ ਆ, ਕੰਜ਼ਰਵੇਟਿਵ ਦੇ ਨਾਲ ਇਹਨਾਂ ਦਾ ਮੁਕਾਬਲਾ ਸੀਗਾ ਤੇ ਉੱਥੇ ਕਿਤੇ ਥੋੜਾ ਬਹੁਤਾ ਉੱਤੇ ਥੱਲੇ ਹੋ ਸਕਦਾ ਆ, ਪਰ NDP ਦੇ ਨਾਲ ਮੁਕਾਬਲਾ ਹੋਣਾ ਤੇ NDP ਤੋਂ ਵੀ ਪਿੱਛੇ ਰਹਿ ਜਾਣਾ, ਇਹ ਆਪਣੇ ਆਪ ਦੇ ਵਿੱਚ ਕੈਨੇਡਾ ਦੀ ਫੈਡਰਲ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਇਸ ਵੇਲੇ ਜਿਹੜਾ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।